ਇੱਕ ਚੁੱਕਾ ਹੋਰ। ਸਾਈਡ ਤੇ ਹੋ, ਸਾਈਡ ਤੇ ਹੋ, ਆਇਓ। ਇੱਕ, ਦੋ, ਮਾੜਾ ਜਿਹਾ ਬੜਾ ਵਧੀਆ ਆ। ਆਏ ਓਏ ਬਸ।
ਸਾਲਾ ਪੋਜ ਵੇਲੇ ਓਏ।
ਮੁੰਡਾ ਸੰਧੂਆਂ ਦਾ।
ਗਾਇਸ, ਕੀ ਹਾਲ ਚਾਲ ਜੇ ਮਿੱਤਰੋ? ਪਹਿਲਾਂ ਤੇ ਵਿਊ ਚੈੱਕ ਕਰੋ ਸਾਰੇ ਆਲੇ ਦੁਆਲੇ ਦਾ।
ਉਹ ਖਾਣੇ 'ਚ ਕੀ ਜਾਣਾ ਅਮੀਰਾਂ ਦੇ, ਚੋਪੜ ਦੀ ਨੀ ਪਰਵਾਹ ਕਰਦੇ।
ਦੇਖੋ, ਚੈੱਕ ਕਰੋ। ਅੱਜ ਵੀ ਗੁੱਡੇ ਉੱਡਣ ਦੇ ਜੇ, ਅੱਜ ਵੀ ਗੁੱਡੇ ਉੱਡਣ ਦੇ ਜੇ ਫੁੱਲ। ਇਧਰੋਂ ਚੋਬਰ ਹੋਣੀ ਵਾੜੀ ਲਾਈ ਜਾਂਦੇ ਆ ਭਾਬੀ ਦੀ। ਆਏ ਓਏ, ਭਾਬੀ ਕੌਣ ਬਣੂ ਅੱਜ? ਕੋਈ ਪਤਾ ਨਹੀਂ, ਭਾਵੇਂ ਮੈਂ ਹੋ ਬਣ ਜਾ।
ਭਾਬੀ ਨੀ ਲਿਆਉਣੀ, ਕੱਟ ਕਰ ਦੇਣੀ ਕੱਟ।
ਐ ਨਹੀਂ ਨਹੀਂ ਮਿੱਤਰੋ, ਭਾਬੀ ਖੇਡਿਆ ਕਰੋ, ਬਾਕੀ ਤਾਸ਼ ਤੂਸ਼ ਨਾ ਹੋਰ ਨਾ ਕੋਈ ਚੀਜ਼ ਖੇਡੋ। ਭਾਬੀ ਬਹੁਤ ਵਧੀਆ ਹਨਾ।
ਹਾਂ, it's not a hobby.
ਬੈਠਕਾਂ ਬੂਟ ਬੈਠਕਾਂ ਰੱਖੀਆਂ ਵਾ? ਬੈਠਕਾਂ ਨਹੀਂ, ਡੰਡ।
ਨਾ ਡੰਡ ਡੰਡ
ਆਏ ਓਏ, ਪੰਜ
ਡੰਡ, ਪੰਜ ਡੰਡ।
ਪੰਜ ਡੰਡ ਬਸ ਪੰਜ, ਕੋਈ ਪੱਤੇ ਪੁੱਤੇ ਪੁੱਟਣ ਲੱਗ।
ਡੰਡ। ਆਏ ਓਏ, ਪੰਜ। ਉਹ ਕਰਦੇ ਨਾ ਜੋਕਰ ਮੇਰੇ ਮੇਰਾ ਬਾ।
ਹਾਂ ਭਾਈ।
ਠੀਕ ਆ, ਬਾਕੀ ਵੇਖਦੇ ਆ ਕੀ ਆਉਂਦਾ ਵਾ, ਕੀ ਸਿਸਟਮ ਆਉਂਦਾ ਆਪਣਾ।
ਓਏ, don't do at home.
ਤੇ ਵਿਊ ਚੈੱਕ ਕਰੋ ਪਹਿਲਾਂ, ਵਿਊ ਜ਼ਿਆਦਾ ਘੈਂਟ ਆਉਂਦੇ ਨਾ ਅੱਜ, ਜ਼ਿਆਦਾ ਘੈਂਟ ਆਉਂਦੇ ਆ ਵਿਊ ਦੇ।
ਉਹ ਫੜ ਵੱਡਾ ਵਿਊ ਮਾਸਟਰ ਤੇਰਾ।
ਵਿਊ ਬੈਕ ਸਾਈਡ ਦਾ ਵਿਊ। ਆਏ ਓਏ, ਚੈੱਕ ਕਰੋ, ਚੈੱਕ।
ਪਿੰਡਾਂ ਦਾ ਮਾਹੌਲ ਲੱਗਾ ਫੇਰ ਵੀ ਯਾਰ ਹੁਣੇ ਖੇਡਦੇ ਆ ਭਾਬੀ।
ਲੋ ਮਿੱਤਰੋ, ਸਾਰਿਆਂ ਨੇ ਤਾਸ਼ ਇਕੱਠੀਆਂ ਕਰ ਲਈਆਂ ਵਾ, ਹੁਣ ਯਾਰ ਹੋਣੀ ਕਰ ਲਾਂਗੇ, ਵੇਖਦੇ ਆ ਕੀ ਨਿਕਲਦਾ।
ਆ ਕੈਟ ਕਬ ਖਾਣਾ you ਸਮਰ ਪਿਆਮੀ।
ਓਕੇ ਗਾਇਜ਼, ਵਿਊ check ਕਰੋ, ਦੇਖੋ ਧਿਆਨ। ਆਹ ਪੱਤੇ ਆਏ ਜੀ ਆਪ ਨੂੰ, ਤੇ ਪੱਤੇ ਸਾਰੇ ਆਪ ਨੂੰ ਆਏ ਆ ਕੋਟ ਵਾਲੇ।
ਓਏ, ਲੋਕ don't do at home
ਇਹਨਾਂ ਨੂੰ ਆਖਿਆ ਕੋਟ ਖੇਡ ਲੋ। ਗਾਇਜ਼, ਪੱਤੇ ਚੈੱਕ ਕਰੋ ਮੇਰੇ, ਸਾਰੇ ਕੋਟ ਵਾਲੇ ਦਾ ਯੱਕੇ ਯੱਕੇ ਲਗੇ ਕਰਾ।
ਕਰਨਾ ਕਰ
ਚਲੋ ਬਈ, ਕਿਹਦੀ ਵਾਰੀ ਆ?
ਕਾਲ।
ਤੇਰਾ ਇਹਦਾ ਫਿਰ ਵੇਹਨਾ ਕਿਹਨੂੰ ਆ? ਚੱਲ ਮਿੱਤਰਾ, ਵੇਹਨੇ ਆ।
ਉਹ ਥਾਣੇ 'ਚ ਕੀ ਜਾਣਾ ਇਹਨੇ ਖੇਡ ਅਮੀਰਾਂ ਦੇ, ਚੋਬਰ ਨੀ ਪਰਵਾਹ ਕਰਦੇ ਕਦੀ ਖਾਣੇ ਪੀਣ।
ਆਏ ਓਏ ਮਿੱਤਰੋ, ਕੀ ਸੁੱਟਿਆ ਨੇ? ਬੇਗੀ ਪਾਨ ਦੀ, ਬੇਗੀ ਪਾਨ ਦੀ ਸੁੱਟੀ, ਬੇਗੀ
ਹੋਈ ਜਾਂਦਾ ਈ। ਉਹ ਭਰਾਵਾ, ਇੱਧਰ ਨੂੰ ਸ਼ੁਰੂ ਹੁੰਦੀ ਆ।
ਬੇਗੀ
ਪਹਿਲਾਂ
ਪਾਨ ਦੀ,
ਪਾਣ ਦੀ
ਰੱਖੇ ਰਹਿਣ ਦੇ
ਇੱਟ ਦੀ ਸਾਲਿਆ, ਇੱਟ ਦੀ ਦੋਸਤੋ, ਇੱਟ ਦੀ।
ਏ, ਤੂੰ ਬੇਗੀ ਪਾਣ ਦੀ ਏ।
ਵਾੜੀ ਲੱਗ ਦੱਸਾਂਗੇ ਕਿ ਭਾਬੀ ਕੌਣ ਬਣਦਾ ਆਪਣੇ ਚੋਂ। ਠੀਕ ਆ।
ਕਾਲ। See you.
ਆਏ ਆਏ ਆਏ, ਆਪਾਂ ਕੋਈ ਟਿੱਪਣੀ ਨਹੀਂ ਆਪਾਂ।
See you at end.
ਚੱਲ ਵੇਲੇ।
ਚਲੋ ਜੀ, ਆਪਾਂ ਪੱਤਾ ਕਿੰਨੂੰ ਸੁੱਟਿਆ ਵਾ?
See you at end.
ਚੱਲ ਫਿਰ ਮਿਲਦੇ ਆ ਜਦੋਂ ਭਾਬੀ ਹੋਊਗੀ, ਉਦੋਂ ਆਪਾਂ ਕਰਾਂਗੇ ਕਲਿੱਪ ਐਡ।
ਡੰਡ ਵਿਖਾ
ਚੁੱਕਾ ਬੜਾ ਤਗੜਾ ਮਿਲ ਗਿਆ ਚੋਬਰ ਨੂੰ, ਯੱਕਾ ਦਿੱਤਾ, ਯੱਕਾ ਆਪਾਂ ਹੀ ਦਿੱਤਾ ਵਾ ਉਸਤਾਦਾਂ ਨੇ।
ਆ ਦਿੱਤਾ ਜੱਕਾ।
ਯੱਕੇ ਨੇ ਯੱਕਾ।
ਆਪਣਾ ਜੇ ਤੇ ਮੈਨੂੰ ਲੱਗਦਾ ਚੁੱਕਾ ਆਪ ਨੂੰ ਮਿਲਣ ਵਾਲਾ। ਓਏ ਓਏ, ਇਦਾਂ ਨਹੀਂ ਕਰਨਾ ਓਏ, ਗਲਤ ਗੱਲ ਆ।
ਓਏ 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 ਓਏ,
ਓ ਬਾਦਸ਼ਾਹ, ਬਚ ਗਏ ਗਾਇਸ, ਬਚ ਗਏ ਜੀ।
ਕੁੜੇ।
ਆਏ ਹਾਏ,
ਸਾਫ ਹੀ ਹੁਣ ਰੱਖੀ। ਓ ਯਾਰ, ਪਾਨ ਦੀ ਪੂਛ ਵਾਲੀ ਸਰਾਂ ਚਲਾ ਦੇ।
ਚਲੋ ਚਲੋ, ਛੇਤੀ ਛੇਤੀ।
ਉਹ ਤੋਂ ਅੱਧਾ ਪੂਛ ਪਿਆ ਵਾ, ਵੇਖ ਲੈ।
ਵੇਖੋ, ਵੇਨੇ ਕੀ ਚਲਾਉਂਦਾ ਤੇ ਕੀ ਹੁਕਮ ਦੀ ਜੀ।
ਸਾਫ
ਚਲੋ ਵੇਨੇ ਆਪਣੇ ਤੋਂ ਹੈ ਲੱਗਦਾ ਹੈ, ਲੱਗਦਾ।
ਬੇਗੀ ਪਾਣ ਦੀ ਏ।
ਸਾਰਾ ਬੰਦਾ ਕਢਾਉਣਾ ਹੈ।
ਚਲੋ ਵੇਨੇ ਰੋਜੋ ਵੀ ਮਿੱਤਰਾ ਚੱਕ।
ਓ ਯਾਰ ਸਾਲੇ ਓਏ, ਸਾਰੇ ਯੱਕੇ ਤੇਰੇ ਤੋਂ ਹੀ ਆ।
ਓਈ ਜਾਂਦੇ ਈ। ਕੀ ਗੱਲ ਕਹਿਣੇ ਚਾਹੁੰਦੇ ਜੇ?
ਕੋਨੇ ਦਾ ਰੋਣਾ ਨਹੀਂ ਵੇਲੇ ਰੋਣਾ ਨਹੀਂ।
ਕੋਈ ਹੈਗਾ ਹੀ ਨਹੀਂ ਫਿਰ ਰੁਕ ਜਾ।
ਬੁੱਢੇ ਆ ਰਹੇ ਉਧਰ ਕਿੱਥੇ ਵੇਖਿਆ।
ਓਏ ਇੱਕ ਚੁੱਕਾ ਹੋਰ ਵਿਹਲੇ। ਤੇ ਹੁਣ ਇੱਧਰ ਵੇਹਨੇ ਆ ਕੌਣ ਬਣਦਾ ਭਾਬੀ ਤੇ ਕੌਣ ਮਾਰਦਾ ਡੰਡ।
ਚੋਕਾ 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 ਸਾਫ ਹੀ
ਉਹ ਨਹੀਂ ਨਹੀਂ, ਉਹ ਵੀਡੀਓ ਬਣਦੀ ਇਦਾਂ ਨਹੀਂ, ਇਦਾਂ ਨਹੀਂ। ਜੋ ਸੁੱਟਿਆ ਸੁੱਟ, ਨਹੀਂ ਮੈਂ ਕੈਮਰਾ ਖੋਲਣਾ ਵਾਪਸ।
ਸਾਫ ਹੀ।
ਥਾਪ ਜੇ ਲੈ ਵੀ ਮਿੱਤਰੋ, ਓਈ ਗੱਲ ਓਈ ਗੱਲ,
ਆਓ ਚੋਕ
ਪੰਜ ਡੰਡ ਮੈਨੂੰ ਕਰ।
ਪੰਜ ਡੰਡ। ਆਏ ਹਾਏ ਡੰਡ, ਮੇਰੇ ਤਾਂ ਡੰਡ ਰਹਿੰਦੀ, ਛੱਡੋ ਪਰਾਂ।
ਡੰਡ ਆਈ। ਨਹੀਂ, ਡੰਡ ਹੈਗੇ ਆ,
ਨਹੀਂ ਹੈਗੇ।
ਸਾਲੇ ਮੇਰੇ ਤੋਂ ਨੀ ਵੱਜਣੇ। ਲੈ ਵੀ ਮਿੱਤਰੋ, ਸਾਰਿਆਂ ਦੇ ਮੂੰਹਾਂ ਦੇ ਰੰਗ ਉੱਡੇ ਪਏ ਆ, ਪਤਾ ਹੀ ਨਹੀਂ ਕੀ ਹੋ ਜਾਣਾ ਵਾ।
ਲੈ ਵੀ ਮਿੱਤਰਾ।
ਕੀ ਰੱਖੀ ਫਿਰਦਾ ਚੋਬਰ, ਚੋਬਰ ਕੀ ਕੀ ਰੱਖੀ ਫਿਰਦਾ, ਬਹੁਤ ਕੁਝ ਰੱਖੀ ਫਿਰਦਾ ਇੱਧਰ ਤੇ।
ਓਏ ਮੈਂ ਨੀ।
ਸਾਰੇ ਹੌਲੇ ਹੀ ਆ ਮਿੱਤਰਾਂ, ਸਾਰੇ ਹੌਲੇ ਹੀ ਆ,
ਚੁੱਕੇ ਦਾ ਚੁੱਕਾ ਮਿਲਦੇ ਆ, ਲੱਗਦਾ ਪੰਜ ਡੰਡ ਪੱਕੇ ਮਿੱਤਰਾ।
ਸਾਰੇ ਹੌਲੇ ਹੀ ਆ।
ਦੇ ਦੇ ਪੱਤੇ।
ਆਏ ਓਏ ਮਾਮਾ, ਇੰਨੇ ਇੰਨੇ ਪੱਤੇ ਥੋੜਾ ਫੜੀ ਦਿੰਦੇ ਦੋਸਤ, ਜਦੋਂ ਦੋ ਤਿੰਨ ਪੱਤੇ ਫੜੀ ਦਿੰਦੇ
ਆਏ ਓਏ,
ਮੇਰਾ ਰੰਗ ਹੀ ਨਹੀਂ ਹੈਗਾ।
ਆ। ਮਾਂ ਇਧਰ ਗੁਰੂ ਬੋਲਾ ਵੇਖ ਕੇ ਵੇਖ ਕੇ ਖੇਡੀ ਦੋਸਤ।
ਸਾਰਾ ਮੇਰੇ ਤੋਂ ਲਾਲ ਹੀ ਆ। ਆਏ ਓਏ, ਰੱਬ ਕਰੇ ਭਲੀ,
ਪੱਤਾ ਇੱਕੋ ਰਹਿ ਗਿਆ ਆ।
ਹੈਗਾ ਹੈਗਾ ਹੈਗੀ।
ਮਾਰ ਥਾਪੀਆਂ ਥੂਪੀਆਂ ਓਏ।
ਰੱਬ ਕਰੇ ਭਲੀ ਸਾਰੀ ਗੱਲ।
ਆਈ ਗੱਲ ਆਈ ਗੱਲ, ਫਿਰ ਪੱਤਾ ਪਟਾਓ, ਪੱਤਾ ਪਟਾਓ ਵੀਰ ਮੇਰੇ ਤੋਂ ਸੋਹਣੇ, ਇਹ ਤੋਂ ਪੱਤਾ ਪਟਾਈਏ।
ਓਏ ਆਂਦਾ ਹੀ। ਓਏ ਆਂਦਾ ਹੀ।
ਮਾਰ ਥਾਪੀਆਂ।
ਮੈਂ ਤਾਂ ਪੁੱਤ ਸਾਰਾ ਰੰਗ ਡਰਨਾ।
ਚੱਲ ਕੋਈ ਨਹੀਂ।
ਜਿਹੜਾ ਵੀ ਆ ਗਿਆ ਫਿਰ ਵੀ ਮੇਰੇ ਤੋਂ ਸਾਰੇ ਰੰਗ।
ਹਾਂ ਗਾਇਜ਼, ਉਹ ਹਾਂ
ਓਏ ਓ ਕੁਲੀਆਂ
ਕਹਿੰਦੇ ਮੁੰਡੇ ਨੇ ਮੂੰਹ ਹੀ ਪਰਾਂ ਕਰ ਲਿਆ ਉਹਨੇ।
ਪੈਸੇ ਕਿੱਥੇ ਆ?
ਚੱਲ ਉਹ ਭਰਾਵਾ, ਉਹ ਪੱਤਾ ਪਟਾ 20 ਰੁਪਏ ਦੇ ਮਗਰ।
ਆ ਬੜਾ ਓਏ ਆ ਪੈਸੇ, ਪੈਸਿਆਂ ਤੋਂ
ਵੀਰ ਜੀ ਦੱਸੋ ਅੱਜ।
ਕਿੰਨਵਾ ਕਿੰਨਵਾ? 10ਵਾਂ। ਆਏ ਓਏ।
1 2 3 4 5
4 5
ਸਾਵੇ
6
6
ਅੱਛਾ।
7 8 9 10।
7 8 9 10। ਤੀ ਚੜੀਏ ਦੀ ਆ। ਆਈ ਗੱਲ, ਚਲੋ ਫਿਰ ਪਟਾਓ। ਆਈ ਗੱਲ,
ਹੈਂ,
ਉਹ ਡੰਡ ਐ ਥੋੜੇ ਲਾਉਂਦੇ ਆ, ਉਹ ਪੱਕੇ ਪੰਜ ਆ।
ਉਹ ਤੇ ਭਾਬੀ ਬਣਦੇ ਆ, ਇਹਦੇ
ਹਾਂ।
ਉਹ 10।
ਪੱਤੇ ਚਕਾਉਂਦੇ।
ਉਹ ਐ ਨੀ ਆ।
ਕਿੰਨਵਾ?
ਓਏ ਪੱਤੇ ਐ ਨੀ ਪਟਾਉਣੇ, ਪੱਕੇ
ਫੇਰ ਦਸਵਾਂ।
1
ਪੰਜ ਆ।
1 2 3 4।
2 3 5 6
ਜਾਂਦੀ ਆ।
ਹਾਂ ਉਹ ਪਤਾ ਮੈਨੂੰ ਭੁਲੇਖਾ ਪੈਣ ਡਿਆ।
7 8 9 10।
ਲੈ ਬਾਈ ਟਿੱਕੀ ਚੜੀਏ ਦੀ ਆ ਜਾ।
ਟਿੱਕੀ ਦੁੱਕੀ
ਨਹੀਂ ਬਚਾ ਪੁੱਤਰਾ।
ਹੋ ਤੇ ਗਿਆ ਗਿਆ ਗਿਆ।
ਹੈਗੀ ਆ ਮਾਮਾ, ਦੁੱਕੀ ਦਿੱਤੀ ਮੈਂ, ਦੁੱਕੀ ਦਿੱਤੀ ਆ।
ਉਹ ਬੱਲੇ ਓਏ, ਕਹਿੰਦੇ
ਦੁਕੇ ਨਾ ਦਿੱਤੀ।
ਦੁੱਕੀਆਂ ਮੈਂ ਵੀ ਵਾਧੂ ਦਿੱਤੀਆਂ।
ਮੁੰਡਾ ਚੌਥਾ ਚੋਬਰ ਦਾ ਚੌਥਾ ਆਉਂਦੇ।
ਹੁਣ ਨਾ ਚਿੜੀਆਂ ਨੂੰ ਦਾ ਵਾਸਤਾ ਹੀ।
ਚੌਥਾ 2 3 ਇੱਥੇ ਆਇਆ ਫਿਰ ਮੇਰਾ ਪੰਜੀ ਇੱਟ ਦੀ
1 2 3 4।
ਬਚਾਓ।
ਇੱਟ ਵਾਧੂ ਚੌਕੀ ਦੁੱਕੀ ਵਾਧੂ
ਚੌਕੀ।
ਐਂਡ ਲਾ
ਲੈ
ਦਿੱਤੀ ਹੈ।
ਐਂਡ ਲਾ।
ਐਂਡ ਲਾਉਂਦੇ ਫਿਰ ਮੇਰਾ ਥਾਪੀ ਮਾਰ ਕੇ।
ਥਾਪੀ ਮਾਰ ਕੇ ਐਂਡ ਲਾਉਂਦੇ ਚਿੜੀ ਵਾਲਾ ਯੱਕ ਗੋਲਾ
ਯੱਕਾ ਗੋਲਾ।
ਬਚਾਅ ਹੋ ਗਿਆ ਸ਼ੁਕਰ ਆ ਭਰਾਵਾ।
ਗੋਲਾ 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 ਗੋਲਾ।
ਵਾਧੂ ਨਿੱਕੇ ਨਿੱਕੇ ਦਿੱਤੇ ਮੈਂ ਯਾਰ, ਇੰਨੇ ਵੀ ਨਹੀਂ ਮੈਂ ਭਾਰੇ ਨਹੀਂ ਦਿੱਤੇ ਓਏ ਰੱਬ ਨੇ।
ਸੁੱਟਦੇ ਉਸਤਾਦ। ਆਓ ਬੱਲੇ, ਇਹ ਕਿਸਮਤ, ਇਹ ਕਿਸਮਤ ਹੀ ਆ।
ਉਹ ਕੋਈ ਜਿਹੜਾ ਉਹ 13 13।
13ਵਾਂ ਆਉਂਦੇ ਫਿਰ।
1 2
1 2
ਜਦੋਂ ਪਹਿਲਾਂ ਨਿਕਲ ਜਾਂਦਾ ਮੈਂ ਹਾਰਿਆ ਸੀ।
3 4 5 6 7 8 9 10 11 12 13।
ਗੋਲਾ ਹੁਕਮ ਦਾ।
26
ਹਾਂ ਭਾਈ,
ਉਹਨੂੰ ਛੋਟ ਤੇ ਲੈਂਦੇ
ਉਹ ਤੂੰ ਪਹਿਲਾਂ ਕੱਢ ਦੇ।
ਗਿਣ ਕੇ
ਕਹਿੰਦੇ ਚੋਬਰ ਨੇ ਮਗਰੇ ਹੀ 26।
ਯੱਕਾ ਵੀ ਦੇਣਾ।
ਉਹ ਬਾਬਾ ਵੀਰ ਨਿੱਕੇ ਮੋਟੇ ਦੋ 10, ਨਿੱਕੇ 10, ਮਿੰਟੋ ਮਿੰਟ ਬਾਜੇਗਾ।
ਨਿੱਕੇ ਦੇ ਨੰਬਰ, ਨਿੱਕਾ ਨੰਬਰ ਦੇ।
ਚੱਲ ਯਾਰ।
ਪਹਿਲਾਂ ਹੀ ਆਉਂਦਾ ਲੈ ਮਿੱਤਰਾ। ਓਏ ਗੱਲ, ਓਏ ਗੱਲ,
ਦੁੱਕੀ ਹੈਗੀ ਆ, ਦੁੱਕੀ
ਨਹੀਂ ਹੈਗੀ।
ਓਏ ਗੱਲ, ਕਹਿੰਦੇ ਗਿਆ ਗਿਆ ਆ ਗਿਆ ਈ।
ਨਿਕਲ ਗਈ ਆ। ਆ ਹੀ ਆਂਦਾ ਈ।
ਚੱਲ ਬਈ ਫਿਰ ਕਿੱਥੇ ਗਿਆ? ਇੱਥੇ ਓਏ ਮੈਂ ਫਿਰ ਮੇਰਾ ਹੁਣ ਆਇਆ ਆ
ਓ ਇੱਟ ਦੀ
ਇੱਧਰ ਮੈਂ ਸਿੱਟਣਾ ਨਾ।
ਇੱਥੇ ਗਾ ਯਾਰ।
ਮਿਹਨਤਾਂ ਦਾ ਪਤਾ ਲੱਗਦਾ ਹੈ। ਘਰ ਦੀ ਖੁਰਾਕ ਖਾਧੀ ਹੋਈ ਆ,
ਮੈਂ ਤੇਰਾ ਪਤਾ ਲੱਗੂ ਹੁਣ। ਹੁਣ ਡੰਡ ਚੱਲ ਮੇਰਿਆ।
ਹੁਣ ਘਰ ਦੀ ਖੁਰਾਕ ਦਾ ਪਤਾ ਲੱਗੂਗਾ। ਮਾਵਾਂ ਨੇ ਬਣਾਈਆਂ ਪੰਜੀਰੀਆਂ
1 2 3 4 5।
ਯਾਰ।
ਆ ਬੱਲੇ ਚੋਬਰਾ ਆਏ ਓਏ।
ਲੱਗਦਾ ਮੁੰਡੇ ਦਾ ਜ਼ੋਰ
ਚਲੋ ਚਲੋ ਫਿਰ ਆਇਓ ਆਇਓ ਆਜੋ ਆਜੋ। ਬਿਆ ਬਿਆ ਉਸਤਾਦ ਬਿਆ।
ਮੈਂ ਤਾਂ ਮੇਰੇ ਨਾਲ ਮਾੜੀ ਹੋ ਗਈ ਯਾਰ।
ਬਹਿ ਜਾ, ਬਹਿ ਜਾ ਕਰਾਤੀ।
ਜਿਹੜੇ ਪੱਤੇ ਮੈਂ ਨਿਕਲਦੇ ਨਾ,
ਚੱਲ ਕੋਈ ਨਹੀਂ,
ਰੱਬ ਬਹੁਤ ਭਲੀ ਕਰਦਾ।
ਹੁਣ ਸਹੀ
ਮੈਂ ਤੈਨੂੰ ਕਹਤਾ ਜੇ ਮੇਰੇ ਤੋਂ ਇੱਕ ਵੀ ਗਲਤੀ ਹੋ ਗਈ ਨਾ, ਮੈਂ ਇੱਥੇ ਸਾਰੇ
ਉਹ ਜਿਹੜਾ ਹਾਰਿਆ ਉਹਨੂੰ ਹੀ ਪੈਣਾ।
ਹੁਣ ਵੇਹਨੇ ਆ ਦੂਜੀ ਵਾਰੀ ਕੌਣ ਬਣਦਾ ਵਾ।
ਯਾਰ ਮੈਨੂੰ ਪਹਿਲਾਂ ਹੋ ਗਿਆ।
ਉਹ ਏਦਾਂ ਨਾ ਕਰ ਸਾਰੇ ਇੱਕ ਇੱਕ ਵੰਡ, ਏਦਾਂ ਪੱਤੇ ਰਲੀ ਜਾਂਦੇ ਆ। ਹੋ ਜਾ ਓਏ, ਚੱਲ ਵੰਡਦੇ ਫਿਰ।
ਹੁਣ ਇੱਕ ਇੱਕ ਕਰ, ਹੁਣ ਚੱਲ ਕੇ ਨਾ ਇੱਕ ਲੈ
ਲੈ ਹੁਣ ਚਾਰ ਚਾਰ ਕਰਦੇ ਉਸਤਾਦ ਨੇ,
ਤਿੰਨ ਤਿੰਨ ਹੀ ਆ ਮਾਮਾ।
ਚਾਰ ਹੀ ਆ।
ਤਿੰਨ ਤਿੰਨ ਹੀ ਆ।
ਮੈਨੂੰ ਚਾਰ ਆਏ ਆ, ਮੈਨੂੰ ਚਾਰ ਆਏ ਆ।
ਹਾਂਜੀ ਹਾਂ, ਉਹ ਨਹੀਂ ਆਏ ਮਾਮਾ, ਗਿਣਨੀ ਭਾਵੇਂ
ਪਰ ਤੈਨੂੰ ਇੱਕ ਤੋਂ ਵੱਧ
ਆਵੇ। ਤਿੰਨ ਤਿੰਨ ਪੂਰੇ।
ਲੈ ਵੀ ਮਿੱਤਰੋ ਵੇਖੀ ਹੁਣ ਆਪ ਨੂੰ ਕੀ ਆਇਆ ਵਾ। ਠੀਕ ਆ, 2 ਮਿੰਟ ਸਕਿਪ ਕਰਦੇ ਆਪਾਂ ਵੀਡੀਓ। ਇਹ ਦਿਖਾ ਦਈਏ। ਆਈ ਗੱਲ
ਇਹ ਵੀਡੀਓ ਰਿਵਾਈਂਡ ਕਰ ਲਓ, ਨਹੀਂ ਤੇ ਪੱਤੇ ਮੈਂ ਵੀ ਵਿਖਾ ਦੂੰ।
ਸਾਡੀ ਭਲੀ ਆਏ ਤੁਹਾਡੇ। ਆ ਜੇ ਚੁੱਕਾ ਤੇ ਕਿਸੇ ਨੂੰ ਆਉਣ ਨਹੀਂ ਦਿਆ। ਕਿਹਦਾ ਪਰ ਪਤਾ ਉਸਤਾਦ?
ਉਹਦਾ
ਚੱਲ ਬਈ ਸੁੱਟ ਦੇ ਪਤਾ।
ਓਈ ਆਂਦਾ ਈ।
ਆਈ ਜਾਂਦਾ ਈ।
ਮਾਮਾ ਠੰਡ ਬੜੀ ਹੋ ਗਈ ਓਏ।
ਮੈਂ ਰੋਡ ਤੇ ਚੱਲਦੀ ਸਾਰੀ ਸੰਜੋ ਸੱਚ ਓਈ ਆਂਦਾ ਈ।
ਬਹੁਤ ਜ਼ਿਆਦਾ ਠੰਡ, ਸੱਤੀ ਇੱਟ ਦੀ ਚਲਾਈ ਏ ਮੇਰੇ ਤੇ। ਚਲੋ ਬਈ ਉਹ ਪਹਿਲਾ ਚੁੱਕਾ ਫੇਰ ਇਹ ਇੱਕ ਚੁੱਕਾ ਹੋਰ।
ਕਹਿੰਦਾ
ਇੱਕ ਚੁੱਕਾ ਹੋਰ ਬਣਦਾ।
ਕਹਿੰਦੇ ਯੱਕਾ ਪਾਣ ਦਾ ਦਿੱਤਾ ਏ।
ਇਹ ਅੱਜ ਰੱਬ ਆਡੇ ਵੱਲ ਨਹੀਂ ਆ।
ਅੱਜ ਆ ਚੋਬਰਾ ਪੰਜ ਡੰਡ ਫੇਰ ਲੱਗਦੇ ਆ। ਆਏ ਉਹ ਤਿੱਕੀ ਦਾ ਇੱਕ ਚੁੱਕਾ ਹੋਰ।
ਕਹਿੰਦੇ ਆ ਇਹਦੇ ਜਿਹੜਾ ਆਹ ਕਰਦਾ।
ਇੱਕ ਚੁੱਕਾ ਹੋਰ ਦਿਖਾਈ ਵੀਰ ਮੜਾਇਆ ਕੈਮਰੇ 'ਚ।
ਆ ਤੇ ਆ।
ਆਏ ਓਏ ਗੋਲਾ ਹੁਕਮ ਦਾ ਦਿੱਤਾ ਚੋਬਰ ਨੂੰ। ਆਏ ਆਏ, ਹਾਸਾ ਮੁੰਡੇ ਦਾ ਰੁਕਦਾ ਹੀ ਨਹੀਂ।
ਉਹ ਮਿਲ ਗਿਆ ਜੀ, ਮਿਲ ਗਿਆ।
ਉਹ ਕੈਟ ਵਾਕ।
ਤਾਂ ਫੇਰ ਬਣ ਗਿਆ ਪੰਜ ਡੰਡ।
ਓਏ, ਹੁਣ ਨੀ ਮੈਂ ਪਹਿਲਾਂ ਪਤਾ ਲੈਣਾ, ਪਿਛਲੀ ਵਾਰ ਵੀ ਮੈਨੂੰ ਆਇਆ ਪਹਿਲਾਂ ਪਤਾ।
ਆ ਜਾਓ, ਆ ਜਾਓ, ਆ ਜਾਓ, ਆ ਜਾਓ ਮੇਰਾ। ਸਾਈਡ ਤੇ ਜਾਓ, ਸਾਈਡ ਤੇ ਜਾਓ, ਆ ਜਾਓ। 1, 2, 3, 4, 5।
ਤਿੰਨ।
ਓ ਬੱਲੇ ਮੁੰਡਿਆ, ਬੱਲੇ ਸ਼ੇਰਾ। ਆਏ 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 ਆਏ। ਚਲੋ ਆਜੋ ਫੇਰ, ਆਜੋ ਫੇਰ, ਆਜੋ, ਆਜੋ, ਆਜੋ ਫੇਰ।
ਅਸੀਂ ਮਿਹਨਤਾਂ ਨੇ ਪੱਕਦੇ
ਹਾਂ ਬਾਈ, ਕੀ ਕਹਿਣਾ ਚਾਹੋਗੇ?
ਆਇਆ ਨੀ ਪਹਿਲਾਂ ਪਤਾ ਲੈਣਾ
ਬਸ ਰੱਬ ਭਲੀ ਕਰੇ।
ਪਰੀ ਪਰੀ।
ਭਰੀ
ਪਰੀ ਕਰਦੇ।
ਭਰੀ ਗੱਲ। ਆ ਜਾ ਤੀਜੀ ਵਾੜੀ ਤੇ ਆ ਜੇ ਮੇਰੇ ਪੱਤੇ ਤੀਜੀ ਵਾੜੀ ਤੇ। ਓਹੋ, ਪੱਤੇ ਘੁੰਮ ਚੱਲੇ।
ਲਾਵਾ ਮਾਤਰਾ ਬੋਲ ਕੇ ਲੰਮ ਬੋਲਦਾ।
ਚੱਲ ਬਾਈ, ਕੀ ਚੱਲ ਚੱਲੀਏ ਆਪਾਂ। ਚਲੋ ਗਾਇਜ਼, ਵੇਨੇ ਚੁੱਕਾ ਯਾਰ ਕਰਾਂਗੇ। ਉਹ ਆ ਕਹਿੰਦਾ ਮੈਂ ਚੁੱਕਾ ਦੇਣਾ, ਚੱਲ ਵੇਚ ਲੈਨੇ ਆ।
ਵੱਡਾ ਵੱਡਾ ਪਤਾ।
ਚੱਲ ਸੁੱਟ।
ਓਏ ਆਂਦਾ ਈ। ਬਣਾ ਓਏ।
ਆਲਾ।
ਲਿਆ ਲਿਆ। ਚੱਲ ਬਈ, ਇੱਧਰ ਆਇਆ।
ਵੇਖੀ ਇਹਦੇ ਡੰਡ ਵੇਖੀ ਐ ਵੀ ਕਿਹੜੀ
ਇਹ ਚੱਲ, ਉਹ ਚੱਲ ਜਵਾਕ ਆ, ਫਿਰ ਕੀ ਆ। ਚੱਲ ਆਇਆ ਮਿੱਤਰਾ, ਆਇਆ ਇੱਧਰ। ਇਹ ਚੱਲ ਜਵਾਕ ਆ, ਇਹ ਵੇਲਨੇ ਆ ਕਿੱਦਾਂ ਲਾਉਂਦਾ।
ਯਾਰ ਮੈਂ ਪੂਰੇ ਮਾਰਨੇ ਆ।
ਜ਼ੋਰ ਪਤਾ ਲੱਗਣਾ ਚਾਹੀਦਾ ਪੰਜਾਬ ਦੇ।
ਇੱਕ, ਵਧੀਆ ਵਧੀਆ ਵਧੀਆ। ਇੱਕ ਹੋ ਗਿਆ ਜੀ, ਇੱਕ ਹੋ ਗਿਆ।
ਪੰਜਾਬ ਦੇ ਪੁੱਤ ਦਾ।
ਦੋ, ਦੋ, ਦੋ। ਚੁੱਪ ਹੋ ਤਾਂ, ਹੋ ਤਾਂ।
ਆ ਮੰਨਦੇ ਜੋ ਜਿਹਦੇ
ਚੱਲ ਚੱਲ ਚੱਲ, ਇੱਕ ਹੋਰ, ਇੱਕ ਹੋਰ,
10 ਮਾਰਦੇ ਉਹਨੂੰ ਮੰਨਦੇ।
ਇੱਕ ਹੋਰ, ਇੱਕ ਹੋਰ, ਚੱਲ।
ਤਿੰਨ।
ਗੋਡਿਆਂ ਨਾਲ ਮਾਰਦੇ, ਗੋਡੇ ਲਾ ਦੇ ਥੱਲੇ, ਗੋਡੇ ਲਾ ਕੇ ਮਾਰ, ਗੋਡੇ ਲਾ ਕੇ ਥੱਲੇ ਮਾਰ, ਏਦਾਂ ਮਾਰ।
ਓਏ ਓਏ ਓਏ, ਚੱਜ ਨਾ ਮਾਰ। ਆ ਚੱਜ ਨਾ।
ਚੱਲ ਆਇਆ ਆਇਆ, ਬਸ ਕਰ, ਆਇਆ ਆਇਆ ਆਇਆ।
ਸਾਨੂੰ ਸ਼ਰਮ ਆਈ ਜਾਂਦੀ।
ਚੁੱਪ ਚੁੱਪ ਨੇ ਡੰਡ ਬੜੇ ਵਧੀਆ ਮਾਰੇ। ਚਲੋ ਛੱਡੋ ਪਰਾਂ, ਆਇਓ ਹੁਣ, ਆਇਓ ਮੈਦਾਨੇ।
ਆ ਜਾ ਮੈਦਾਨੇ ਜੰਗ।
ਲਾਉਣੀ ਹੋਰ ਵਾੜੀ ਤੇ ਬਸ ਕਰੀਏ।
ਵਾਧੂ ਦਿਨ ਪਿਆ ਮੰਮਾ ਆਪਣੇ ਘਰੇ ਜਾਣਾ ਹੀ ਆ।
ਆਜੋ ਫਿਰ, ਆਜੋ। ਆਇਆ ਦਈ।
ਵੱਡਾ ਫਾਇਦਾ ਹੀ।
ਇੱਕ ਚੁੱਕਾ ਹੋਰ।
ਆ ਗਿਆ, 2 ਮਿੰਟ ਹੋ ਗਏ ਖਤਮ।
ਨਹੀਂ ਹੈਗਾ ਇੱਕ ਅਜੇ, ਇੱਕ ਹੈਗਾ ਅਜੇ, ਉਹ ਵੀ ਪਿਆ ਥੱਲੇ।
ਉਹ ਪਿਆ ਵਾ ਇੱਕ। ਬਸ ਚੁੱਕਾ ਮਿਲ ਗਿਆ, ਚੁੱਕ ਲੈ।
ਉਹ ਤੈਨੂੰ ਚੁੱਕਾ ਮਿਲ ਗਿਆ ਵਾ, ਤੈਨੂੰ ਚੁੱਕਾ ਮਿਲ ਗਿਆ ਦੋਸਤ।
ਉਹਦਾ ਫਾਇਦਾ ਜੁੱਤੀ ਦਾ ਫਾਇਦਾ ਉਹ ਲਾ ਯਾਰ।
ਆ ਲੈ ਫਿਰ। ਲੈ ਵੀ ਮਿੱਤਰੋ, ਲੈ ਵੀ ਮਿੱਤਰੋ, ਵੇ ਸਾਡਾ ਸੋਹਣਾ ਜਿਹਾ ਆ ਗਿਆ। ਕਿੱਦਾਂ ਦੋਸਤ?
ਤੂੰ ਤੇ ਆਈ ਉਹ ਕੱਟਦਾ ਉਹਦੇ ਵਿੱਚ ਆਈ ਥੋੜੀ।
ਉਹ ਭਰਾਵਾ ਬਾਅਦ ਚ ਆ ਗਿਆ ਸੀ ਤੇ ਟੱਪਾ ਜਿਹਾ, ਉਹ ਪਤਾ ਨਹੀਂ ਬਾਹਰ ਨਿਕਲ ਆਇਆ ਕਿਤੇ ਬੰਨੇ। ਹੋਰ ਕਿੱਥੋਂ ਆਏ ਜੀ?
ਆਏ ਵੀ ਆ।
ਵਿਆਹ ਤੋਂ ਆਏ ਜੀ? ਅੱਛਾ। ਤੇ ਹੋਰ ਆ ਗਿਆ ਚੋਬਰ।
ਚੋਬਰ ਦੇ ਪੈਰ ਨਹੀਂ ਚੱਲਦੇ।
ਗੁਰੂਆ, ਇਹ ਪੱਗ ਬੜੀ ਘੈਂਟ ਵੱਜੀ ਅੱਜ ਓਏ, ਪੱਗ ਬੜੀ ਵਧੀਆ ਵੱਜੀ ਅੱਜ।
ਅੱਜ ਦਾਦੇ ਨੇ ਮੰਨ ਕੇ ਦਿੱਤੀ ਲੱਗਦਾ।
ਆਪੇ ਬੰਨੀ ਆ।
ਆਪੇ ਬੰਨੀਆਂ।
ਆਪੇ।
ਹੋਰ ਵਿਆਹ ਹੋਇਆ? ਵਿਆਹ ਕਿੱਥੇ ਗਏ?
ਹੋਰ। ਵਿਆਹ ਉੱਥੇ ਚਾਚੇ ਨਾਲ।
ਹੈ
ਕਿੱਥੇ
ਉਹ ਗਿਆ
ਕਿੱਥੇ?
ਕਿੱਥੇ?
ਅੰਮ੍ਰਿਤਸਰ।
ਅੰਮ੍ਰਿਤਸਰ। ਅੱਛਾ, ਕਿਹੜਾ ਪਾਸਾ?
ਨਸ਼ੇੜੀ ਲੱਗਦਾ ਮਾਮਾ ਜਮਾ।
ਨਹੀਂ ਨਹੀਂ, ਉਹ ਅੱਖਾਂ ਹੀ ਦਾਨੀਆਂ।
ਵੀਡੀਓ ਵੇਖ ਮਾਮਾ।
ਉਹ ਅੱਖਾਂ ਹੀ ਉਹ ਅੱਖਾਂ ਹੀ ਇੱਦਾਂ ਦੀਆਂ।
ਸਾਲਾ ਚੱਲੀਏ ਥੱਲੇ ਖੇਡੀਏ।
ਮੁੰਡੇ ਦੀ ਸਮਾਈਲ ਤੇ ਮਰਦੇ ਆ ਸਾਰੇ। ਇੱਕ ਵਾਰੀ ਸਮਾਈਲ ਕਰ, ਸਮਾਈਲ,
ਵਾਕਿਆ ਸਹੀ ਗੱਲ ਈ। ਨਹੀਂ ਯਾਰ, ਉਦਾਂ ਇੱਕ ਮਿੰਟ ਮਾੜਾ ਪੋਜ਼ ਜਿਹਾ ਮਾਰ, ਆਪਾਂ ਥੰਬਨੇਲ ਲਾਉਣਾ ਆ।
ਸਮਾਈਲ ਜੀ ਕਰ।
ਬਸ ਘੈਂਟ ਘੈਂਟ।
ਆ ਸਮਾਈਲ ਓਏ।
ਆਏ ਓਏ, ਤੂੰ ਵੀ ਮਾਰ ਕੇ ਪੋਜ਼ ਮਾੜਾ ਜਿਹਾ, ਬੜਾ ਵਧੀਆ ਆ। ਆਏ ਓਏ, ਬਸ ਆਈ।
ਸਾਲਾ ਪੋਜ ਵੇਖ ਓਏ।
ਇਹ ਵੀ ਵਿੱਚ ਆਊਗਾ, ਇਹ ਵੀ ਵਿੱਚ ਆਊਗਾ, ਇਹ ਵੀ ਵਿੱਚ ਆਊਗਾ।
ਆ ਵੀ ਵਿੱਚ ਆ ਗਿਆ ਵਾ।
ਨਹੀਂ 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 ਨਹੀਂ, ਉਹ ਕੋਈ ਨਹੀਂ, ਇੰਨੇ ਚੱਲਦਾ ਵਾ ਕੰਮ ਵਲੌਗ 'ਚ,
ਆ ਗਿਆ ਨਾ।
ਇੰਨਾ ਕੁ ਚੱਲ
ਇੰਨਾ ਕੁ ਚੱਲਦਾ ਕੰਮ ਵਲੌਗ 'ਚ।
ਮੈਂ ਕਿਹਾ ਦੂਰ ਦਾ ਭਾਈ ਕਿਸੇ ਦਿਨ ਕਦੇ।
ਮਾਮਾ, ਲੈਟ ਵੇਖ ਲਾ।
ਉਹ ਲਾਈਟ ਤਾਂ ਤੇ ਕੰਮ ਕਮਾਲ ਆ ਤੇ। ਹੋਰ ਕੋਈ ਨਵੀਂ ਤਾਜੀ?
ਮੈਂ ਕਿਹਾ ਵੀਡੀਓ ਡਿਲੀਟ ਕਰ ਦੇ ਇੱਕ।
ਕਿਹੜੀ,
ਅਰਸ਼ ਚਾਚਾ ਬਣਾਈ, ਉਹਦੇ ਫੋਨ ਚ ਕੀ ਪਤਾ ਕੱਲੀ ਤੇ ਨਹੀਂ।
ਕਿੱਦਾਂ ਦੀ ਵੀਡੀਓ?
ਉਹ ਨੱਚਣ ਦੀ ਬਣਾਈ ਉਹ ਕਰਨੀ ਸੀ।
ਅੱਛਾ, ਕੋਈ ਨਹੀਂ, ਵੇਖ ਲਾਂ, ਕਰ ਦਾਂਗੇ ਐਡਿਟ, ਕਰ ਦਾਂਗੇ। ਬਣੀ
ਕੀ ਮੈਂ ਫੋਨ ਦੀ ਮੇਰੀ ਬਣਾ।
ਮਾਮਾ YouTube ਤੇਰੇ ਫੋਨ ਚੱਲਦਾ ਨਹੀਂ ਆ?
YouTube ਚੱਲਦਾ ਵਾ।
ਤਾਂ ਬਸ ਉਹ ਆਈਡੀ ਬਣੀ ਹੁੰਦੀ ਫੇਰ ਵੀ ਚੱਲਦਾ।
ਓਏ ਉਹ ਨਹੀਂ ਬਣੀ, ਉਹ ਦੂਜਾ ਸਾਈਨ ਨਹੀਂ ਬਣਿਆ ਸਬਸਕ੍ਰਾਈਬ ਵਾਲਾ।
ਓਏ ਉਹਦੀ ਨਹੀਂ ਲੋੜ ਹੁੰਦੀ।
ਤੇ ਹੁੰਦਾ ਤਾਂ ਨਹੀਂ।
ਕਿਉਂ ਨਹੀਂ ਦਾ? ਤੂੰ ਲਿਆਈ ਆ ਫੋਨ, ਆਪਾਂ ਕਰਕੇ ਵੇਖ ਲਾਂ। ਕੋਈ ਨਹੀਂ, ਲਿਆ ਫਿਰ ਕੱਢ ਮਾਮਾ।
ਆ ਮੇਰੇ ਕੋਲ ਹੀ ਆ।
ਆਪਾਂ ਮੇਰੇ ਆਪਾਂ ਆਈਡੀ ਕੱਢਦੇ ਆ ਆਪਦੀ, ਨਾਲ ਵੇਖ ਲਿਓ ਸਾਰੇ ਜਣੇ ਆਈਡੀ ਕੀ ਆਪਣੀ।
ਇੰਸਟਾਗ੍ਰਾਮ ਤੇ
ਨਹੀਂ,
ਉਹ ਭਰਾਵਾ, YouTube ਖੋਲ
ਉਹ YouTube ਖੋਲ।
ਉਹ ਤੂੰ ਉਹ
ਉਸਤਾਦ। ਤੂੰ ਆਪਦੀ ਆਈਡੀ ਦੀ ਪ੍ਰਮੋਸ਼ਨ ਕਰਨੇ ਆ, ਤੂੰ ਆਪਦੀ ਆਈਡੀ ਦੀ ਪ੍ਰਮੋਸ਼ਨ ਕਰਨੇ ਵਾ।
ਹਾਂ,
ਤੇਰੀ ਤੇ ਆ ਇਹਦੀ ਹੱਡੀ ਦੇ ਵੀ।
ਅੱਗੇ ਬੜੇ ਫੇਮਸ ਬੰਦੇ ਆ।
ਆ ਆਪਣੀ ਆਈਡੀ ਜੇ ਮੇਰੇ ਆਹ ਵਲੌਗ ਪਾਇਆ ਆਪਾਂ ਕੱਲ ਦਾ।
ਆ ਵੇਖ, ਆ ਵੇਖ।
ਉਹ YouTube ਖੋਲ,
ਓਏ ਉਹ ਤੂੰ YouTube ਖੋਲਣਾ ਸਿੱਧਾ ਯਾਰ, ਇਹਨੂੰ ਕੱਟ ਕੱਟ ਇਹਨੂੰ ਦੋਸਤ।
ਅੱਗੇ ਵੇਖ
ਤੈਨੂੰ ਕੱਟ, ਤੂੰ YouTube ਖੋਲ।
ਆ।
ਓਏ ਉਸਤਾਦ, YouTube ਖੋਲ ਬੱਚੇ।
ਆ ਅੰਨਿਆ
ਹਾਂਜੀ, ਇਹ ਸਰਚ ਮਾਰੋ, ਸਰਚ ਮਾਰੋ, ਸਰਚ ਪਰ at the rate
ਆ ਚੋਲੇ ਵਾਲਾ, ChOhLe Ala
A for A ਪਾ, 4 ਪਾ, ਅਰਸ਼, ARSH,
S
spelling ਸਹੀ ਪਰ ਮੰਮਾ ਹੀ ਦਿਆ।
A for S H.
ਮਾਮਾ। ਫਾਇਦਾ ਕੀ ਸਕੂਲੇ ਜਾਣ ਦਾ?
ਗਾੜੀ ਸਲੈਸ਼ ਪਾ,
ਮਾਮਾ ਨੇ ਤੇਰੇ ਨਾਲ ਸਹੀ ਆ।
ਬਸ ਕਰਦੇ ਸਰਚ, ਸਰਚ ਕਰਦੇ ਆ।
ਦਸ ਦਸ
ਪਹਿਲੀ ਆਈਡੀ ਮਿੱਤਰਾਂ ਦੀ ਆ। ਨਹੀਂ ਓਏ, ਗਲਤ ਭਰੀ ਲੱਗਦਾ ਤੂੰ ਆਈਡੀ।
ਓਏ
ਉਹ ਕੀ ਭਰਿਆ, ਧਿਆਨ ਨਾਲ ਵੇਖ।
ਕੀ
ਹਾਂ,
ਓਏ ਅਰਸ਼ ਨਹੀਂ ਆਉਂਦਾ ਤੈਨੂੰ ਸਪੈਲਿੰਗ?
A for S.
ਅਰਸ਼ ਭਰ ਪੂਰਾ ARSH। ਮੈਂ ਕਿਹਾ ਪਹਿਲੀ ਆਈਡੀ ਮਿੱਤਰਾਂ ਦੀ ਆਉਂਦੀ ਹੁੰਦੀ ਆ। ਉਹ ਵੇਲਾ ਭਰਨ ਵੇਖ ਕੀ ਦਿਆ ਕਬੁੱਧਾ ਕੁੜੀ ਆ।
ਕੀ ਬੜਾ ਦੱਸ
ਓਏ ਅਰਸ਼ ਭਰ, 4 ਤੋਂ ਬਾਅਦ ਪੂਰਾ ਅਰਸ਼ ਭਰਾਂ, ARSH। ਹਾਂ, ਇਦਾਂ ਹੁਣ ਸਲੈਸ਼ ਪਾ। ਓ ਜਾ ਓਏ, ਆਵੇ ChOhLe Ala ਆ ਗਿਆ।
ਦੱਸ ਹੋਇਆ ਫਿਰ ਦਸ ਦਸ
ਹੁਣ ਕਰਾਂ ਸਬਸਕ੍ਰਾਈਬ ਕਿਉਂ ਨਹੀਂ ਹੁੰਦਾ? ਕਰ ਕੰਟੀਨਿਊ।
ਦਸ।
ਨਹੀਂ ਹੁੰਦਾ। ਚੱਲ ਕੋਈ ਨਹੀਂ, ਕੱਲ ਤੇਰਾ ਕਰਾਂਗੇ, ਕਰਾਂਗੇ ਤੇਰਾ, ਕੋਈ ਨਹੀਂ ਗੱਲ।
ਇਹ 92।
ਇੱਕ ਇੱਕ ਸਬਸਕ੍ਰਾਈਬਰ ਵਧਾਉਣਾ,
ਇੱਕ ਵਧਾਉਣਾ ਵਧਾਉਣਾ ਭਰਾ।
ਕੀਮਤੀ ਹੈ ਇੱਕ ਹੈ।
ਮਹਿੰਗੇ ਬੜੇ ਆ।
ਹੁਣ ਕਿੰਨੇ ਦੇ ਸਬਸਕ੍ਰਾਈਬ ਹੋਏ?
ਚਲੋ ਠੀਕ ਆ ਗਾਇਜ਼, ਮਿਲਦੇ ਆ ਨੈਕਸਟ ਵਲੌਗ ਤੇ। ਸਾਰਿਆਂ ਨੇ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਦਿਓ ਤੇ ਬਾਕੀ ਆਪਣਾ ਵੇਲਾ ਸੋਹਣਾ ਆ, ਵਧੀਆ ਆ। ਹਾਂਜੀ, ਬਲੌਗਰ ਫਿਰ ਇਦਾਂ ਹੀ ਚੜ੍ਹ ਦਿੰਦੇ ਆ ਨਿੱਕੇ ਨਿੱਕੇ
ਵਲੌਗਰ ਵੇਖ ਲਓ।
ਕਿੰਨੇ ਤੇਰੇ ਸਬਸਕ੍ਰਾਈਬ ਕਿੰਨੇ ਆ?
ਜਿਹੜੇ। ਹੁਣੇ ਆਪਾਂ ਕਰਾਂਗੇ ਮਿਹਨਤ, ਮਿਹਨਤ ਮੇਰਾ ਮਿਹਨਤ ਹੁਣ ਕਰਾਂਗੇ ਨਾ, ਫੇਰ ਹੀ ਤਰੱਕੀ ਹੋਊਗੀ।
ਸਬਸਕ੍ਰਾਈਬ ਤੇ ਦੱਸ ਕਿੰਨੇ ਆ?
ਜੇ ਆਪਾਂ ਇੱਥੇ ਹੀ ਛੱਡ ਕੇ ਕਿ ਨਹੀਂ ਖਤਮ ਆ ਕਹਾਣੀ, ਫਿਰ ਖਤਮ ਹੀ ਹੋ ਜਾਣੀ ਆ, ਫੇਰ ਨਹੀਂ ਕੁਛ ਹੋਣਾ।
ਸਬਸਕ੍ਰਾਈਬ ਤੇ ਦੱਸ ਕਿੰਨੇ ਆ?
ਸਬਸਕ੍ਰਾਈਬ ਹੈਗਾ ਆਪਣਾ 750। ਕੋਈ ਨਹੀਂ, 1000 ਕਰ ਦੋ ਮਿੰਟੋ ਮਿੰਟ ਆ ਵਲੌਗ ਚੋਂ। ਆਹ ਵਲੌਗ ਤੇ 1000 ਹੋਣਾ ਚਾਹੀਦਾ ਜੀ। ਚਲੋ ਠੀਕ ਆ ਗਾਇਜ਼, ਮਿਲਦੇ ਆ।
ਮਿਲਦੇ ਆ।